ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. ਨਗਰ ਪੰਚਾਇਤ ਦਫ਼ਤਰ ਨਡਾਲਾ ਵਿਖੇ ਨਗਰ ਪੰਚਾਇਤਾਂ ਦੇ ਪ੍ਰਧਾਨ ਅਤੇ ਉਪ ਪ੍ਰਧਾਨ ਦੀ ਚੋਣ ਕੀਤੀ ਜਾਣੀ ਸੀ, ਪਰੰਤੂ ਕਨਵੀਨਰ ਨਾ ਪੁੱਜਣ ਕਾਰਨ ਚੋਣ ਮੁਲਤਵੀ ਹੋ ਗਈ। ਇਸ ਤੋਂ ਪਹਿਲਾਂ ਵਿਰੋਧੀ ਆਪ ਪਾਰਟੀ ਦੇ ਕੌਂਸਲਰਾਂ ਅਤੇ ਆਗੂਆਂ ਨੇ ਕਾਂਗਰਸ ਖਿਲਾਫ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ, ਜਿਸ ਦੇ ਚੱਲਦਿਆਂ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ। ਅਸਲ ਵਿੱਚ ਪ੍ਰਧਾਨ ਬਣਾਉਣ ਲਈ ਕਾਂਗਰਸ ਕੋਲ ਬਹੁਮਤ ਹਾਸਲ ਸੀ, ਜਿਸ ਦੇ ਚੱਲਦਿਆਂ ਕਾਂਗਰਸ ਦੇ ਪ੍ਰਧਾਨ ਦੀ ਚੋਣ ਕਰਨੀ ਸੀ। ਜਦੋਂ ਆਪ ਪਾਰਟੀ ਦੇ ਆਗੂਆਂ ਨੂੰ ਪਤਾ ਲੱਗਾ ਕਿ ਚੋਣ ਮੁਲਤਵੀ ਹੋ ਗਈ ਹੈ, ਉਹਨਾਂ ਨੇ ਖੁਸ਼ੀ ਵਿੱਚ ਢੋਲ ਵਜਾਉਣੇ ਤੇ ਭੰਗੜੇ ਪਾਉਣੇ ਸ਼ੁਰੂ ਕਰ ਦਿੱਤੇ। ਇਸ ਦੌਰਾਨ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਆਖਿਆ ਕਿ ਇਹ ਵੀ ਪਹਿਲੀ ਵਾਰ ਹੋਇਆ ਕਿ ਕੋਈ ਹਾਰ ਕੇ ਵੀ ਜਿੱਤ ਦੀ ਖੁਸ਼ੀ ਵਿੱਚ ਢੋਲ ਵਜਾ ਰਿਹਾ ਹੈ। ਪੇਸ਼ ਹੈ ਇੱਕ ਰਿਪੋਰਟ।
ਅੱਜ ਨਗਰ ਪੰਚਾਇਤ ਨਡਾਲਾ ਦੀ ਪ੍ਰਧਾਨਗੀ ਤੇ ਮੀਤ ਪ੍ਰਧਾਨਗੀ ਦੀ ਚੋਣ ਸੀਗੀ। ਇਸ ਵਕਤ ਅਸੀਂ ਈਓ ਦੇ ਦਫ਼ਤਰ ਦੇ ਬਾਹਰ ਖੜੇ ਆ ਔਰ ਟਾਈਮ ਤੁਸੀਂ ਘੜੀ ਤੇ ਦੇਖ ਸਕਦੇ ਹੋ ਕਿ 1 ਵੱਜ ਕੇ ਲਗਭਗ 20 ਮਿੰਟ ਹੋ ਗਏ ਨੇ। ਜਿਹੜਾ ਟਾਈਮ ਸੀ ਪ੍ਰਧਾਨਗੀ ਦਾ, ਉਹ 1 ਵਜੇ ਸ਼ਾਰਪ ਸੀਗਾ। ਅਸੀਂ ਸਾਰੇ 7 ਦੇ 7 ਅਸੀਂ ਕਾਉਂਸਲਰ, ਤੁਸੀਂ ਇੱਥੋਂ ਨਿਗਾਹ ਮਾਰ ਸਕਦੇ, ਕਾਂਗਰਸ ਪਾਰਟੀ ਨਾਲ ਕਨੈਕਟਡ ਸਾਡੀਆਂ ਭੈਣਾਂ ਤੇ ਸਾਡੇ ਬਜ਼ੁਰਗ ਤੇ ਸਮੇਤ ਮੈਂ ਪਾ ਕੇ 11 ਦੇ ਵਿੱਚੋਂ ਅਸੀਂ 7 ਵੋਟਰ ਆ 11 ਚੋਂ। ਤੇ ਅਸੀਂ ਪੂਰੇ 1 ਵਜੇ ਤੋਂ ਪਹਿਲਾਂ 10-15 ਮਿੰਟ ਇੱਥੇ ਆਣ ਕੇ ਵਿਰਾਜਮਾਨ ਹੋ ਗਏ ਆ ਤੇ ਬਾਅਦ ਵਿੱਚ 15 ਮਿੰਟ ਵੇਟ ਕਰ, 20 ਮਿੰਟ ਵੇਟ ਕਰ ਤੇ ਬਾਅਦ ਵਿੱਚ ਈਓ ਨੇ ਆਣ ਕੇ ਸਾਨੂੰ ਇਨਫੋਰਮ ਕਰਤਾ ਜੀ ਕਿ ਜਿਹੜਾ ਸਾਡਾ ਕਨਵੀਨਰ ਹੈ ਇਸ ਮੀਟਿੰਗ ਦਾ, ਯਾਨੀ ਕਿ ਤਹਿਸੀਲਦਾਰ ਭੁਲੱਥ, ਉਹ ਬਹੁਤ ਬਿਮਾਰ ਹੋ ਗਿਆ ਜੀ। ਮਤਲਬ ਉਹਦੀ ਐਂਜੀਓਗ੍ਰਾਫੀ ਹੋਣ ਲੱਗੀ ਜੀ, ਉਹਦਾ ਹਾਰਟ ਦਾ ਪੇਸ਼ੈਂਟ ਹੈ ਜੀ, ਉਹਦਾ ਬੀਪੀ ਸ਼ੂਟ ਅਪ ਹੋ ਗਿਆ। ਅਸਲ 'ਚ ਇਹ ਸਾਰਾ ਇੱਕ ਢੋਂਗ ਰਚਿਆ ਗਿਆ ਵਾ। ਅੱਜ ਆਮ ਆਦਮੀ ਪਾਰਟੀ ਆਪਣੀ ਹਾਰ ਬਰਦਾਸ਼ਤ ਹੀ ਨਹੀਂ ਕਰ ਸਕਦੀ। ਕੇਜਰੀਵਾਲ, ਭਗਵੰਤ ਮਾਨ, ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਐਡੇ ਕਮਦਿਲੇ ਨੇ, ਐਡੇ ਕਮਜ਼ੋਰ ਨੇ ਕਿ ਉਹ ਆਪਣੀ ਹਾਰ ਨਹੀਂ ਬਰਦਾਸ਼ਤ ਕਰ ਸਕਦੇ। ਔਰ ਹਾਰ ਬਰਦਾਸ਼ਤ ਕਰਨ ਨਾਲੋਂ ਉਹ ਕਹਿੰਦੇ ਕਾਨੂੰਨ ਛਿੱਕੇ ਤੇ ਟੰਗ ਦਿਓ, ਪੁਲਿਸ ਦਾ ਦੁਰਉਪਯੋਗ ਕਰ ਲਓ, ਡਰਾ ਲਓ ਕਾਉਂਸਲਰ, ਸਟਾਫ, ਸੀਆਈਏ ਸਟਾਫ ਬਣਾ ਲਓ, ਉਹਨਾਂ ਦੀਆਂ ਪ੍ਰਾਪਰਟੀਆਂ ਦੀ ਮਿਣਤੀਆਂ ਕਰਾ ਲਓ, ਹਰ ਹੀਲਾ ਵਸੀਲਾ ਵਰਤਿਆ ਪਿਛਲੇ ਦਿਨਾਂ 'ਚ। ਪਰ ਇਹਦੇ ਬਾਵਜੂਦ ਵੀ ਅਸੀਂ ਢਿੱਲਵਾਂ ਜਿੱਤ ਕੇ ਆਏ ਆ। ਅਨਅਪੋਜ਼ਡ ਹੋਈ ਇਲੈਕਸ਼ਨ। 11 ਵਿੱਚੋਂ ਅਸੀਂ 9 ਸੀਗੇ, ਦੂਜੇ ਦੋ ਆਏ ਲੇਕਿਨ ਬੋਲੇ ਨਹੀਂ। ਸਾਡਾ ਔਨ ਰਿਕਾਰਡ ਪ੍ਰਧਾਨਗੀ ਤੇ ਮੀਤ ਪ੍ਰਧਾਨਗੀ ਦੀ ਚੋਣ ਉੱਥੇ ਢਿੱਲਵਾਂ ਵਿੱਚ ਅਨਅਪੋਜ਼ਡ ਹੋਈ ਆ ਤੇ ਇੱਥੇ ਵੀ ਅਸੀਂ ਕਲੀਅਰ ਕੱਟ ਵਿਨਰ ਸੀਗੇ।
ਤੇ ਇੱਥੋਂ ਭੱਜ ਗਿਆ। ਹੁਣ ਬਾਹਰ ਢੋਲ ਵਜਾਉਂਦੇ ਫਿਰਦੇ। ਦੱਸੋ ਕੀ ਕਹਿੰਦੇ ਹੁੰਦੇ, ਬੇਸ਼ਰਮਾਂ ਦੀ ਡੁੱਲ ਗਈ ਦਾਲ। ਕਹਿੰਦੇ ਅਸੀਂ ਤਾਂ ਭੁੰਜੇ ਬਹਿ ਕੇ ਖਾਂਦੇ। ਹਾਰ ਗਏ ਨੇ, ਭਗੌੜੇ ਨੇ, ਭੱਜ ਗਏ ਨੇ, ਅਫਸਰ ਨੂੰ ਭਜਾ ਤਾ, ਉਹਨੂੰ ਵਿਚਾਰੇ ਨੂੰ ਹਾਰਟ ਪੇਸ਼ੈਂਟ ਬਣਾ ਤਾ ਤੇ ਆਹ ਢੋਲ ਵਜਾ ਰਹੇ ਨੇ ਬਾਹਰਲੇ ਪਾਸੇ ਖੜ੍ਹ ਕੇ। ਸ਼ਾਇਦ ਤੁਹਾਨੂੰ ਨਹੀਂ ਸੁਣਦਾ because ਮੇਰੇ ਮਾਈਕ ਲੱਗਾ ਵਾ। ਉਹ ਫਿਰ ਉਹੀ ਗੱਲ, ਬੜੇ ਮੈਂ ਕਹਿੰਦਾ ਐਡੇ ਬੇਸ਼ਰਮ ਬੰਦੇ, ਇੰਨੇ ਵਾਹਿਯਾਤ ਆਦਮੀ, ਗੁੰਡਾ ਅਨਸਰ, ਬਦਮਾਸ਼ ਅਨਸਰ, ਸਰਕਾਰ ਇਹੋ ਜਿਹੇ ਬੰਦਿਆਂ ਨੂੰ ਸ਼ਹਿ ਦੇ ਰਹੀ ਹੈ। ਕੀ ਸਾਡੇ ਪੰਜਾਬ ਦਾ ਭਵਿੱਖ ਇਹ ਹੈ ਕਿ ਸਾਡੇ ਪੰਜਾਬ ਦੇ ਨੌਜਵਾਨ ਜਿਹੜੇ ਵਿਚਾਰੇ ਵਿਦੇਸ਼ਾਂ ਜਾਣ ਤੇ ਮਜਬੂਰ ਹੋ ਗਏ ਆ, ਇਹਨਾਂ ਕਰਤੂਤਾਂ ਦੇ ਕਰਕੇ ਹੀ ਆ ਜੋ ਤੁਸੀਂ ਇੱਥੇ ਲਾਅ ਐਂਡ ਆਰਡਰ ਪ੍ਰੋਵਾਈਡ ਕਰ ਰਹੇ ਹੋ। ਪੁਲਿਸ ਦਾ ਇਸਤੇਮਾਲ ਕਰੇ ਸਹੀ ਕੰਮਾਂ ਲਈ ਨਹੀਂ ਹੋ ਰਿਹਾ ਕਿਤੇ ਵੀ, ਆਹ ਬਦਮਾਸ਼ਾਂ ਨੂੰ ਸ਼ਹਿ ਦੇਣ ਵਾਸਤੇ ਜ਼ਰੂਰ ਕੀਤਾ ਜਾ ਰਿਹਾ। ਸੋ ਅਸੀਂ ਦ੍ਰਿੜ ਹਾਂ, ਅਸੀਂ ਜੋ ਫੈਸਲਾ ਲਿਆ ਹੋਇਆ ਉਹਦੇ ਤੇ ਅਸੀਂ ਬਿਲਕੁਲ ਕਾਇਮ ਹਾਂ। ਸਾਡੇ ਵੱਲੋਂ ਇਲੈਕਸ਼ਨ ਦੋਵਾਂ ਦਿਨਾਂ ਨੂੰ ਕਰਾ ਲੈਣ, ਪੰਜਾਂ ਨੂੰ ਕਰਾ ਲੈਣ, ਹਫ਼ਤੇ ਨੂੰ ਕਰਾ ਲੈਣ, ਅਸੀਂ ਜਿੱਤਾਂਗੇ ਵਾਹਿਗੁਰੂ ਦੀ ਕਿਰਪਾ ਨਾਲ, ਕਿਉਂਕਿ ਸਾਡੇ ਪਿੱਛੇ ਸੱਚ ਦਾ ਸਾਥ ਹੈ ਔਰ ਅਕਾਲ ਪੁਰਖ ਵਾਹਿਗੁਰੂ ਦਾ ਹੱਥ ਹੈਗਾ ਵਾ। ਔਰ ਦੂਜਾ ਕਿ ਨਹੀਂ ਕਰਾਉਣਗੇ ਤੇ ਅਸੀਂ ਤੁਰੰਤ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਵਾਂਗੇ, ਹਾਈ ਕੋਰਟ ਮੂਵ ਕਰਾਂਗੇ ਔਰ ਗਵਰਨਮੈਂਟ ਨੂੰ ਇਲੈਕਸ਼ਨ ਕਰਾਉਣ ਤੇ ਮਜਬੂਰ ਕਰਾਂਗੇ। ਅੱਜ ਸਿਰਫ ਆਹ ਜਿਹੜੇ ਬੋਕਰ ਪਾਰਟੀ ਦੇ ਬਦਮਾਸ਼ ਨੇ, ਇਹ ਪੁਲਿਸ ਦੇ ਸਿਰ ਤੇ ਟੱਪ ਰਹੇ ਨੇ, ਇਹਨਾਂ ਦੀ ਆਪਣੀ ਕੋਈ ਵੈਲਿਊ ਨਹੀਂ ਗੀ। ਕਦੀ ਦੇਖਿਆ ਤੁਸੀਂ ਕਿ ਬੰਦੇ ਹਾਰੇ ਹੋਣ, ਘੱਟ ਗਿਣਤੀ 'ਚ ਹੋਣ ਤੇ ਬਾਹਰ ਜਾ ਕੇ ਢੋਲ ਵਜਾਉਂਦੇ ਹੋਣ? ਇਹਦੇ ਨਾਲੋਂ ਜ਼ਿਆਦਾ ਬੇਸ਼ਰਮੀ ਦੀ ਕੋਈ ਹੱਦ ਨਹੀਂ ਮੈਂ ਨਜ਼ਰ ਆ ਰਹੀ ਮੈਨੂੰ। ਮੈਂ ਕਹਿੰਦਾ ਇਹਨਾਂ ਦੇ ਲੀਡਰ ਵੀ ਬੜੇ ਬੇਸ਼ਰਮ ਤੇ ਬੜੇ ਢੀਠ ਨੇ, ਨਹੀਂ ਤਾਂ ਬੰਦਾ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਕਾਰਗੁਜ਼ਾਰੀ ਕੋਈ ਕਰਦਾ, ਉਹਨੂੰ ਲੀਡਰ ਜਿਹੜਾ ਚੰਗਾ ਉਹ ਰੋਕਦਾ ਕਿ ਤੁਸੀਂ ਇੱਦਾਂ ਗਲਤ ਕੰਮ ਨਹੀਂ ਕਰਨੇ, ਕੋਈ ਗਲਤ ਨਾਅਰੇ ਨਹੀਂ ਲਾਉਣੇ, ਕੋਈ ਢੋਲ ਨਹੀਂ ਵਜਾਉਣਾ। ਢੋਲ ਤਾਂ ਵਜਾਉਂਦੇ ਨੇ ਲੋਕੀ ਜਿੱਤੇ ਹੋਏ ਯਾਰ, ਹਾਰ ਕੇ ਵੀ ਢੋਲ ਵਜਾਈ ਜਾਂਦੇ ਨੇ। ਸੋ ਮੈਂ ਇਸ ਤੋਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ। ਮੈਂ ਬਹੁਤ ਧੰਨਵਾਦ ਕਰਦਾ। ਅਸੀਂ ਲੜਦੇ ਤੁਰੇ ਆਏ ਹਾਂ ਪਹਿਲਾਂ ਵੀ, ਗਾਂਹ ਵੀ ਲੜਦੇ ਰਹਿਣਾ। ਨਾ ਅਸੀਂ ਇੱਦਾਂ ਦੇ ਆਹ ਜਿਹੜੇ ਬੇਗੈਰਤੇ ਬੰਦੇ ਨੇ, ਕਾਇਰ, ਕਮਜ਼ੋਰ, ਸਰਕਾਰ ਦੇ ਸਹਾਰਾ ਲੈ ਕੇ ਸਾਡੇ ਨਾਲ ਲੜਦੇ ਨੇ, ਨਾ ਇਹਨਾਂ ਤੋਂ ਘਬਰਾਉਣ ਵਾਲੇ, ਨਾ ਅਸੀਂ ਡਰਨ ਵਾਲੇ ਆ। ਅਸੀਂ ਜਿੱਦਣ ਵੀ ਚੋਣ ਹੋਵੇਗੀ ਨੈਕਸਟ ਛੇਤੀ ਹਾਈ ਕੋਰਟ ਦੇ ਹੁਕਮਾਂ ਨਾਲ, ਅਸੀਂ ਇਸ ਚੋਣ ਨੂੰ ਜਿੱਤਾਂਗੇ ਔਰ ਨਡਾਲੇ ਦਾ ਵਧੀਆ ਕੰਮ ਕਰਾਵਾਂਗੇ। ਸੀਵਰੇਜ ਦਾ ਕੰਮ, ਛੱਪੜਾਂ ਦੀ ਸਫਾਈ, ਜਿਹੜਾ ਡੇਰਿਆਂ ਨੂੰ ਸੜਕਾਂ ਰਹਿ ਗਈਆਂ ਉਹ ਲਾਵਾਂਗੇ, ਗਰੀਬਾਂ ਦੇ ਘਰ ਬਣਵਾਵਾਂਗੇ, ਧਰਮਸ਼ਾਲਾ ਨੂੰ ਪੈਸੇ ਦਵਾਵਾਂਗੇ, ਸਾਰੇ ਕੰਮ ਕਰਾਂਗੇ ਜੋ ਇਹ ਕੰਮ ਬਦਮਾਸ਼ੀ ਦੇ ਕਰਕੇ ਸਾਨੂੰ ਕਰਨ ਤੋਂ ਰੋਕਦੇ ਨੇ। ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਇਹਦਾ ਕਿਤੇ ਕੋਈ ਤਬੀਅਤ ਨਹੀਂ ਸਹੀ ਉਹਨਾਂ ਦੀ, ਜਿਨ੍ਹਾਂ ਨੇ ਕਰਾਉਣੀ ਸੀਗੀ, ਉਹਨਾਂ ਦੀ ਤਬੀਅਤ ਨਹੀਂ ਸਹੀ। ਦੂਜਾ ਇੱਥੋਂ ਦੇ ਐਮਐਲਏ ਦਾ ਰਵੱਈਆ ਜਿਹੜਾ ਐਡਾ ਸਹੀ ਨਹੀਂ ਸੀ, ਉਹ ਗਲਤ ਬੋਲਿਆ ਬੰਦਿਆਂ ਨੂੰ ਅੰਦਰ, ਜਿਹਦੇ ਕਰਕੇ ਸਾਰਿਆਂ ਨੂੰ ਗੁੱਸਾ ਆਇਆ ਤੇ ਹੰਗਾਮਾ ਹੋ ਗਿਆ। ਤੇ ਇੱਕ ਐਮਐਲਏ ਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਵੀ ਉਹ ਇਸ ਲੈਵਲ ਤੱਕ ਸ਼ਬਦਾਵਲੀ ਘਟੀਆ ਵਰਤੇ, ਹਨਾ। ਤੇ ਇੱਕ ਹੋਏ ਆਪਣੇ ਆਪ ਨੂੰ ਕਹਿੰਦਾ ਐਮਐਲਏ, ਫੜਾਏ ਲੋਕਾਂ ਦੀਆਂ ਮੋਟਰਾਂ, ਡੱਕੇ ਛੱਪੜਾਂ ਦੇ ਕੰਮ ਤੇ ਕਰਾਏ ਨਜਾਇਜ਼ ਪਰਚੇ ਤੇ ਬੜੀ ਬੇਹੁਦਾ ਜਿਹੀਆਂ ਗੱਲਾਂ ਵਾ। ਫਿਰ ਉਹ ਤਕਰਾਰਬਾਜ਼ੀ, ਜਦੋਂ ਲੋਕ ਕਿਸੇ ਨੂੰ ਗਲਤ ਬੋਲਿਆ ਤੇ ਸੈਲਫ ਡਿਫੈਂਸ ਦੇ ਵਿੱਚ ਸਾਰੇ ਹੀ ਫਿਰ ਮੁਰਦਾਬਾਦ ਮੁਰਦਾਬਾਦ ਨਾਅਰੇ ਲਾਉਣ ਲੱਗ ਪਏ। ਮੇਰੇ ਹਿਸਾਬ ਨਾਲ ਜਿੱਥੋਂ ਫਿਰ ਅਫਸਰ ਜਿਹੜੇ ਉਹਨਾਂ ਨੇ ਇਸ ਗੱਲ ਨੂੰ ਵਧੀਆ ਨਹੀਂ ਸਮਝਿਆ ਤੇ ਉਵੇਂ ਜਿਹਨੇ ਅਫਸਰ ਹਾਂਜੀ।
ਕਿੱਥੇ ਕਰਵਾਏ ਗਏ ਨੇ ਪਰਚੇ ਮੋਟਰਾਂ?
ਮੋਟਰਾਂ ਮਾਟਰਾਂ ਦੇ ਭਾਜੀ ਤੁਹਾਨੂੰ ਸਾਰਿਆਂ ਨੂੰ ਪਤਾ, ਜਿਹਦੀਆਂ ਫੜੀਆਂ ਸੀਗੀਆਂ, ਡਾਇਰੈਕਟ ਇਨਡਾਇਰੈਕਟ ਕੋਈ ਵੀ ਨਹੀਂ ਕਿਸੇ ਨੂੰ ਕਹਿ ਕੇ ਰਾਜੀ। ਕੋਈ ਮੋਟਰਾਂ ਡੱਕਣ ਲੱਗ ਪੈਂਦਾ, ਕੋਈ ਛੱਪੜ ਡੱਕਣ ਲੱਗ ਪੈਂਦਾ, ਕੋਈ 326 ਦੇ ਪਰਚੇ ਨਜਾਇਜ਼ ਕਰਾਉਣ ਲੱਗ ਪੈਂਦਾ, ਕੋਈ ਕਿਤੇ ਕਰਨ ਲੱਗ ਪੈਂਦਾ। ਮਤਲਬ ਜਿੱਥੇ ਵੀ ਕਿਤੇ ਕੋਈ ਗੱਲ ਹੁੰਦੀ, ਵਿੱਚ ਜਾ ਕੇ ਲੱਤ ਅੜਾਉਣੀ ਸ਼ੁਰੂ ਕਰ ਦਿੰਦੇ ਆ। ਫਿਰ ਇਹ ਜਿਹੜਾ ਇੰਨਾ ਕਿਸੇ ਨੂੰ ਤੰਗ ਕਰਨਾ, ਕਿਸੇ ਨਾ ਕਿਸੇ ਦਿਨ ਜਿਹੜਾ ਵਾ ਉਬਾਲ ਨਿਕਲਦਾ ਹੀ ਆ। ਹਰ ਬੰਦਾ ਇੱਥੇ ਡੈਮੋਕ੍ਰੇਸੀ ਦੇ ਵਿੱਚ ਹਰ ਬੰਦੇ ਦਾ ਹੱਕ ਆ ਆਪਣਾ ਦੁੱਖ ਜ਼ਾਹਰ ਕਰਨਾ। ਤੇ ਇੱਕ ਨਹੀਂ ਕੀਤੀ, ਜੇ ਇੱਕ ਕੀਤੀ ਹੁੰਦੀ ਤੇ ਮੈਂ ਕਹਿਣਾ ਹੀ ਨਹੀਂ ਸੀ। ਕੋਈ 50 ਤੋਂ ਵੱਧ ਨੇ, ਲੰਮੀ ਲਿਸਟ ਆ ਜੇ ਮੈਂ ਗਿਣਾਉਣ ਲੱਗ ਪਾਂ ਤੇ। ਜਿਹੜਾ ਨਡਾਲੇ ਦਾ ਵਿਕਾਸ ਆ ਤੁਹਾਡੇ ਸਾਹਮਣੇ ਆ। 45 ਸਾਲਾਂ 'ਚ ਕਿੰਨਾ ਕੁ ਵਿਕਾਸ ਹੋਇਆ ਨਡਾਲੇ ਦਾ? 45 ਸਾਲਾਂ ਦੇ ਵਿੱਚ ਆ ਗੰਦ ਨਹੀਂ ਨਿਕਲਿਆ। ਤੇ ਜੇ ਸੀਵਰੇਜ ਪਾਇਆ ਵਾ ਤੇ ਆਮ ਆਦਮੀ ਪਾਰਟੀ ਨੇ ਪਾਇਆ ਵਾ, ਤੇ ਜੇ ਇੱਥੇ ਆ ਮੁਹੱਲਾ ਕਲੀਨਿਕ ਚਲਾਇਆ ਵਾ ਤੇ ਆਮ ਆਦਮੀ ਪਾਰਟੀ ਨੇ ਚਲਾਇਆ ਵਾ। ਜੇ ਇੱਥੇ ਮਾੜੇ ਮੋਟੇ ਕੋਈ ਮੈਂ ਕਹਿੰਦਾ ਕੁਛ ਕੀਤਾ, ਜੇ 5% ਕੀਤਾ ਵਾ ਤੇ ਉਹ ਆਮ ਆਦਮੀ ਪਾਰਟੀ ਨੇ ਕੀਤਾ ਆ। ਤੇ ਇਹ ਹੁਣ ਜੇ ਕੁਛ ਬੰਦੇ ਸਾਡੇ ਵਿੱਚੋਂ ਸੀਗੇ, ਦਲ ਬਦਲੂ ਸੀਗੇ, ਵਿਕ ਗਏ, ਤੇ ਉਹਨਾਂ ਦੇ ਵਿਕਣ ਦੇ ਬਾਵਜੂਦ ਵੀ ਸਾਡੇ ਕੋਲ ਬੰਦੇ ਜਿਹੜੇ ਆ ਉਹਨਾਂ ਨਾਲੋਂ ਦੋ ਵੱਧ ਆ। ਉਹਨਾਂ ਨੂੰ ਸ਼ਾਇਦ ਇਹ ਪਤਾ ਸੀਗਾ ਪ੍ਰਧਾਨ ਇਹਨਾਂ ਦਾ ਬਣ ਜਾਣਾ, ਤਾਂ ਉਹ ਰੌਲਾ ਰੱਪਾ ਪਾਉਣ ਲੱਗ ਪਏ ਤੇ
ਅੱਜ ਜਿਹੜਾ ਮਾਹੌਲ ਕ੍ਰੀਏਟ ਹੋਇਆ, ਵਿਰੋਧੀਆਂ ਦਾ ਕਹਿਣਾ ਵੀ ਹਾਰੇ ਹੋਏ ਢੋਲ ਵਜਾਉਂਦੇ ਨੇ, ਭੰਗੜੇ ਵਜਾਉਂਦੇ, ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਉਹ ਆਪਣੇ ਆਪ 'ਚ ਹੀ ਵਿਰੋਧੀ ਬਣੇ ਤੇ ਆਪਣੇ ਆਪ 'ਚ ਹੀ ਹਾਰੇ। ਸਾਡੇ ਸਾਰੇ ਭਰਾ, ਸਾਰਿਆਂ ਨੇ ਸਾਨੂੰ ਹਾਂ ਕੀਤੀ ਵੋਟ ਪਾਉਣ ਦੀ। ਇਹਨਾਂ ਸਾਰਿਆਂ ਨੂੰ ਲੈ ਜਾਓ ਭਲਾ, ਸਾਨੂੰ ਦਿਨ ਰਾਤੀ ਦਫ਼ਤਰੇ ਕਿਹਾ ਨਹੀਂ ਵੀ ਇਲੈਕਸ਼ਨ ਤੁਹਾਨੂੰ ਵੋਟਾਂ ਪਾਵਾਂਗੇ। ਆ ਥੋੜੇ ਦਿਨ ਹੋਏ ਆ, ਕਿਹੜੇ ਵਿਰੋਧੀ ਕਿਹੜੇ ਕਹਿੰਦੇ ਆ, ਆ ਫੋਟੋਆਂ ਵਿਰੋਧੀਆਂ ਦੀਆਂ ਤੇ ਸੱਜਣ ਹੀ ਸਾਡੇ ਪਰਲੇ ਛੱਡ ਕਾਤੋਂ ਗਏ।
ਐਮਸੀ ਸਾਹਿਬ ਢੋਲ ਵੱਜ ਰਹੇ ਨੇ ਬਾਹਰ।
ਢੋਲ ਭਾਜੀ ਹਰ ਇੱਕ ਦਾ ਹੱਕ ਹੈ, ਕੋਈ ਢੋਲ ਵਜਾਏ, ਕੋਈ ਪਿੱਟੇ, ਕੋਈ ਗਾਲਾਂ ਕੱਢੇ, ਡੈਮੋਕ੍ਰੇਸੀ ਆ ਹਨਾ। ਹੁਣ ਕਿਤੇ ਜੇ ਵੈਣ ਪੈਂਦੇ ਹੁਣ ਕਿਤੇ ਆਪਾਂ ਕਹੀਏ ਵੈਣ ਕਾਹਤੋਂ ਪਾਉਣ ਡਿਆ, ਢੋਲ ਵਜਾਉਣੇ ਜਿੰਨੇ ਵਜਾਏ, ਢੋਲ ਵਾਲੇ ਦਾ ਜੀ ਕਰਦਾ ਵਜਾਈ ਜਾਏ, ਅਸੀਂ ਕਹੀਏ। ਇਹ ਸਾਡੇ ਸੱਜਣ ਆ, ਸਾਡੇ ਸਤਿਕਾਰਯੋਗ ਆ, ਕੱਲ ਨੂੰ ਫੇਰ ਆ ਜਾਣੇ ਆ।
ਨਹੀਂ, ਇਹ ਢੋਲ ਤਦ ਵਜਾਇਆ ਕਿ ਦਲ ਬਦਲੂ ਨਹੀਂ ਬਣੇ ਪ੍ਰਧਾਨ।
ਤੇ ਕੱਲ ਪਰਸੋਂ ਨੂੰ ਫੇਰ ਆ ਜਾਣੇ ਆ।
ਇਹ ਢੋਲ ਖੁਸ਼ੀ ਇਸ ਕਰਕੇ ਆ।
ਠੀਕ ਆ ਜੀ। ਅਸੀਂ ਤੇ ਵੇਖੋ ਸਾਡੇ ਅੰਕਲ ਜੀ ਦੇ ਨਾਂ ਤੇ ਇੱਥੇ ਬੋਰਡ ਰੱਖਿਆ ਨਾ, ਤੇ ਅਸੀਂ ਬੜੀ ਖੁਸ਼ੀ ਮਨਾਈ। ਉਹਨਾਂ ਦੀ ਆਤਮਾ ਨੂੰ ਵੀ ਅੱਜ ਦੁੱਖ ਹੁੰਦਾ ਹੋਊਗਾ ਵੀ ਥੱਲੇ ਕੀ ਬਣ ਡਿਆ। ਬੜਾ ਮੈਨੂੰ ਇਹ ਗੱਲ ਦਾ ਦੁੱਖ ਆ। ਚਲੋ ਅਸੀਂ ਨਹੀਂ ਉਹਨਾਂ ਨੂੰ ਵਿਰੋਧੀ ਗਿਣਦੇ, ਉਹ ਸਾਡੇ ਸੱਜਣ ਹੀ ਆ ਸਾਰੇ। ਤੇ ਭਾਜੀ ਮੇਰੇ ਨਾਲ ਸਾਰੇ ਇਕੱਠੇ ਆ, ਇਹ ਸ਼ਾਮਾਂ ਨੂੰ ਸਾਰੇ ਇਕੱਠੇ ਬੈਠੇ ਹੋਈਦਾ ਕਿਤੇ ਨਾ ਕਿਤੇ, ਤੁਹਾਨੂੰ ਕਿਹੜਾ ਪਤਾ ਨਹੀਂ।
4 ਵਜੇ ਬੇਗੋਵਾਲ ਇਲੈਕਸ਼ਨ ਆ, ਕੀ ਅਗਲਾ ਕੀ ਪ੍ਰੋਗਰਾਮ ਤੁਹਾਡਾ?
ਉੱਥੇ ਦਾ ਭਾਜੀ ਮੈਨੂੰ ਨੌਲੇਜ ਨਹੀਂ, ਉੱਥੋਂ ਦੀ ਮੈਨੂੰ ਨੌਲੇਜ ਨਹੀਂ। ਮੈਂ ਤਾਂ ਜਿਹੜੀ ਹੈਗੀ ਆ ਉਹ ਤੁਹਾਨੂੰ ਦੱਸਤੀ ਆ ਜੀ। ਕੋਈ ਵਿਰੋਧੀ ਨਹੀਂ, ਸਾਰੇ ਸੱਜਣ ਆ, ਸਾਰੇ ਨਾਲ ਆ ਜਾਣੇ ਆ।
ਸਾਡਾ ਜ਼ੋਰ ਨਡਾਲੇ ਤੇ ਲੱਗਣਾ ਸੀ, ਲਾਤਾ।
ਆਮ ਪਾਰਟੀ ਆਮ ਪਾਰਟੀ ਆਮ ਪਾਰਟੀ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।